ਟਕਸਾਲੀ ਅਕਾਲੀ ਇਲਾਕਾ, ਉਹਦੇ ਵੱਡੇ ਕੱਦਾਵਰ ਅਕਾਲੀ ਆਗੂ ਹੋਏ ਹੈ, ਐਸਜੀਪੀਸੀ ਦੇ ਪ੍ਰਧਾਨ ਹੋਏ ਹੈ, ਅਕਾਲੀ ਦਲ ਦੇ ਪ੍ਰਧਾਨ ਹੋਏ ਹੈ।
ਹੂੰ ਜੀ ਹੂੰ
ਉਸ ਖੇਤਰ ਦੇ ਵਿੱਚ ਦੋਹਾਂ ਅਕਾਲੀ ਦਲਾਂ ਵੱਲੋਂ ਬਰਸੀ ਰੱਖੀ ਗਈ ਹੈ। ਇਮਤਿਹਾਨ ਦੇਖੋ ਹੁਣ ਟਕਸਾਲੀ ਅਕਾਲੀ ਕਿਸ ਦੇ ਹੱਕ 'ਚ ਫਤਵਾ ਦਿੰਦੇ ਆ। ਸੋ ਬਹੁਤ ਘਮਸਾਨ ਪਿਆ ਵਾ ਦੋਨਾਂ ਅਕਾਲੀ ਦਲਾਂ ਦਾ। ਉਸ ਘਮਸਾਨ ਦਾ ਪਹਿਲਾ ਇਮਤਿਹਾਨ ਹੈ ਸੰਤ ਲੌਂਗੋਵਾਲ ਦੀ ਬਰਸੀ। ਹੋਰ ਵੀ ਰੈਲੀਆਂ, ਹੋਰ ਵੀ ਧਾਰਮਿਕ ਪ੍ਰੋਗਰਾਮ ਹੋਣਗੇ, ਜਿਹਦੇ 'ਚ ਇੱਕ ਪਾਸੇ ਸੁਖਬੀਰ ਬਾਦਲ ਅਗਵਾਈ ਕਰ ਰਿਹਾ, ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ।
ਜੀ
ਇੱਕ ਪਾਸੇ ਤਾਂ ਉਹ ਰਾਜਸੀ ਧਿਰਾਂ ਜਿਹਨਾਂ 'ਚ ਕਾਂਗਰਸ ਹੈ, ਭਾਜਪਾ ਹੈ, ਆਪ ਹੈ, ਜਿਹੜੀ ਜਿੱਤ ਦੀ ਲੜਾਈ ਲੜ ਰਹੀਆਂ, ਤੇ ਦੂਜੇ ਪਾਸੇ ਅਕਾਲੀ ਦਲ ਦੇ ਦੋਨੇ ਧੜੇ ਆ, ਜਿਹਨਾਂ ਸੁਖਬੀਰ ਬਾਦਲ ਆਪਾਂ ਜ਼ਿਕਰ ਕਰ ਹੀ ਰਹੇ ਹਾਂ ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਅਕਾਲੀ ਦਲ।
ਜੀ ਜੀ ਹੂੰ ਸੰਯੁਕਤ ਕਿਸਾਨ ਮੋਰਚਾ ਦੀ ਇੱਕ ਸੂਬਾ ਪੱਧਰੀ ਇੱਕ ਅਹਿਮ ਮੀਟਿੰਗ ਸਮਰਾਲਾ 'ਚ ਹੋਣ ਜਾ ਰਹੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਕਿਸਾਨ ਇੱਥੇ ਇਕੱਠੇ ਹੋ ਰਹੇ ਨੇ, ਕੀ ਲੱਗਦਾ ਹੈ ਕਿ ਕੁਝ ਵੱਡਾ ਐਲਾਨ ਕਰਨਗੇ ਜਾਂ ਕਿਹੜੇ ਮੁੱਦੇ ਨੇ ਜਿਹੜੇ ਇਹ ਵਿਚਾਰਨਗੇ?
ਮੀਟਿੰਗ ਦਾ ਮੁੱਦਾ ਇਹੀ ਹੈ ਕਿ ਕੀ ਜਿਹੜਾ ਹੈਗਾ ਚੌਵੀ ਨੂੰ ਸਮਰਾਲਾ ਦੇ ਅੰਦਰ ਜੇਤੂ ਕਿਸਾਨ ਰੈਲੀ ਰੱਖੀ ਜਾਏ ਜਾਂ ਨਾ ਰੱਖੀ ਜਾਏ, ਔਰ ਦੇਖਿਆ ਜਾਏਗਾ ਕਿ ਉੱਥੇ ਹੋਰ ਜਿਹੜੇ ਕਿਸਾਨੀ ਨਾਲ ਜੁੜੇ ਮੁੱਦੇ ਆ ਉਹਨਾਂ ਦੀ ਕਿਸਾਨਾਂ ਆਗੂਆਂ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਜਾਂ ਕੋਈ ਨਵਾਂ ਪ੍ਰੋਗਰਾਮ ਵੀ ਲਿਖਿਆ ਜਾਂਦਾ ਹੈ। ਕਈ ਜਗ੍ਹਾ ਤੇ ਬੱਦਲ ਫਟਿਆ, ਵੱਡੀ ਪੱਧਰ ਤੇ ਤਬਾਹੀ ਹੋਈ ਹੈ, ਉਹ ਤਾਂ ਕੁਦਰਤੀ ਕਰੋਪੀ ਦੀ ਗੱਲ ਸਮਝ ਆਉਂਦੀ ਹੈ, ਪਰ ਜਦੋਂ ਪੰਜਾਬ 'ਚ ਪਾਣੀ ਵੱਖ-ਵੱਖ ਖੇਤਰਾਂ 'ਚ ਫੈਲਦਾ ਹੈ, ਦਰਿਆਵਾਂ ਦੇ ਵਿੱਚ ਆਉਂਦਾ ਹੈ, ਤਾਂ ਜਿਸ ਤਰ੍ਹਾਂ ਪਿੰਡਾਂ ਦੇ ਲਿੰਕ ਟੁੱਟਦੇ ਆ, ਪੁਲ ਟੁੱਟਦੇ ਆ, ਸੜਕਾਂ ਬਰਬਾਦ ਹੁੰਦੀਆਂ, ਕਿਧਰੇ ਮੌਕੇ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹੁੰਦੀਆਂ।
ਜੀ।
ਇਹ ਹੜ੍ਹ ਆਉਣ ਤੋਂ ਪਹਿਲਾਂ ਮੌਨਸੂਨ ਨੂੰ ਕੋਈ ਅਚਾਨਕ ਤਾਂ ਆਉਂਦੀ ਨਹੀਂ, ਉਸ ਤੋਂ ਪਹਿਲਾਂ ਪ੍ਰਬੰਧ ਕਰਨ ਦੀ ਲੋੜ ਹੈ, ਕਿਸ ਕਦਰ ਜਿਹੜਾ ਸਫਾਈਆਂ ਕਰਨ ਦੀ ਲੋੜ ਹੈ, ਚਾਹੇ ਡਰੇਨ ਸਿਸਟਮ ਹੈ, ਚਾਹੇ ਨਹਿਰਾਂ ਦੀ ਸਫਾਈ ਹੈ, ਚਾਹੇ ਦਰਿਆਵਾਂ ਦੇ ਕਿਨਾਰੇ ਮਜ਼ਬੂਤ ਕਰਨ ਦੀ ਗੱਲ ਹੈ। ਦਰਿਆਵਾਂ ਦੀ ਜਿਹੜੀ ਮਿੱਟੀ ਹੈ ਉਹ ਵੀ ਜਦੋਂ ਆ ਕੇ ਖੇਤਾਂ 'ਚ ਭਰ ਜਾਂਦੀ ਹੈ ਤਾਂ ਉਹਨਾਂ ਦੀ ਖੇਤ ਜਾਂ ਕਹਿ ਲਈਏ ਫਸਲ ਕਹਿ ਲਈਏ ਤੇ ਜ਼ਮੀਨ ਵੀ ਬਰਬਾਦ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਵੇਖ ਰਹੇ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਅਹਿਮ ਤੇ ਭਖਦੇ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਭਖਦੇ ਤੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਮੌਜੂਦ ਨੇ, ਜੁੜੇ ਹੋਏ ਨੇ ਨਾਲ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ
ਅਹਿਮ ਮੁੱਦੇ ਆ, ਲਓ ਸਵਾਲ।
ਜੀ। ਸੋ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਵੱਡੇ ਮੁੱਦੇ ਤੇ, ਜੋ ਹੈ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ, ਜਿਸ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਪੁਰਾਣੇ ਵਾਲਾ ਤੇ ਨਵਾਂ ਸ਼੍ਰੋਮਣੀ ਅਕਾਲੀ ਦਲ ਦੋਵੇਂ ਹੀ ਮਨਾ ਰਹੇ ਨੇ। ਤੁਸੀਂ ਇਸ ਬਾਰੇ ਕੀ ਕਹੋਗੇ?
ਬਿਲਕੁਲ, ਦੇਖੋ, ਅਹਿਮ ਮਾਮਲਾ ਜਿਸ ਦਾ ਤੁਸੀਂ ਸਵਾਲ ਲੈ ਰਹੇ ਹੋ, ਸੰਤ ਹਰਚੰਦ ਸਿੰਘ ਲੌਂਗੋਵਾਲ ਸ਼੍ਰੋਮਣੀ ਅਕਾਲੀ ਦਲ ਦੇ ਲੰਬਾ ਸਮਾਂ ਪ੍ਰਧਾਨ ਰਹੇ,
ਜੀ ਜੀ
ਪੰਜਾਬ ਦੀ ਜਾਣੀ ਪਛਾਣੀ ਰਾਜਸੀ ਹਸਤੀ, ਬਹੁਤ ਸਾਰੇ ਮੁੱਦਿਆਂ ਤੇ ਉਹਨਾਂ ਦਾ ਨਾਂ ਉਹਨਾਂ ਮਾਮਲਿਆਂ ਨਾਲ ਜੁੜਿਆ ਵਾ। ਹਾਲਾਂਕਿ ਵਿਵਾਦਿਤ ਮਾਮਲੇ ਵੀ ਜੁੜੇ ਹੋਏ, ਜਿੱਦਾਂ ਰਾਜੀਵ ਲੌਂਗੋਵਾਲ ਸਮਝੌਤੇ ਦੀ ਗੱਲ ਕਰ ਲਈਏ, ਕਹਿੰਦੇ ਹੈ ਕਿ ਉਸ ਸਮਝੌਤੇ 'ਚ ਪੰਜਾਬ ਨੇ ਖੱਟਿਆ ਕੁਝ ਨਹੀਂ, ਗਵਾਇਆ ਹੀ ਕੁਝ ਕੁਝ। ਪਰ ਇਸ ਦੇ ਬਾਵਜੂਦ ਜਿਹੜਾ ਹੈਗਾ ਲੌਂਗੋਵਾਲ ਅਕਾਲੀ ਦਲ ਦੇ ਪ੍ਰਧਾਨ ਸੀ ਔਰ ਉਹਨਾਂ ਦੀ ਬਰਸੀ ਪਿਛਲੇ ਲੰਬੇ ਸਮੇਂ ਤੋਂ ਅਕਾਲੀ ਦਲ ਮਨਾਉਂਦਾ ਆ ਰਿਹਾ।
ਜੀ।
ਹੁਣ ਜਦੋਂ ਆਪਾਂ ਇਸ ਬਰਸੀ ਦੀ ਗੱਲ ਕਰ ਰਹੇ ਹਾਂ ਤਾਂ ਵੀਹ ਅਗਸਤ ਨੂੰ ਜਿਹੜੀ ਹੈਗੀ ਹੈ ਉਹ ਲੌਂਗੋਵਾਲ 'ਚ ਬਰਸੀ ਜਿਹੜੀ ਉਹਨਾਂ ਦੀ ਮਨਾਈ ਜਾ ਰਹੀ ਹੈ।
ਹੂੰ ਹੂੰ
ਔਰ ਉਸ ਮੌਕੇ ਤੇ ਜਿੱਦਾਂ ਤੁਸੀਂ ਕਿਹਾ, ਮੈਂ ਕਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦੋਵੇਂ ਧੜੇ ਹੈ ਉਹਨਾਂ ਲਈ ਇੱਕ ਪਹਿਲਾ ਇਮਤਿਹਾਨ ਹੈ।
ਜੀ ਹੂੰ
ਜੇ ਆਪਾਂ ਗੱਲ ਕਰੀਏ ਜਥੇਦਾਰ ਹਰਪ੍ਰੀਤ ਸਿੰਘ ਦੀ,
ਜੀ
ਤਾਂ ਉਹਨਾਂ ਦੀ ਅਗਵਾਈ ਵਾਲਾ ਅਕਾਲੀ ਦਲ ਵੀ ਸੰਤ ਲੌਂਗੋਵਾਲ ਦੀ ਬਰਸੀ ਮਨਾਉਣ ਲਈ ਪੱਬਾਂ ਭਾਰ ਹੈ।
ਜੀ।
ਜੇ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੀ ਅਗਵਾਈ ਕਰ ਰਹੇ ਆ ਉਹਨਾਂ ਦੀ ਗੱਲ ਕਰੀਏ ਤਾਂ ਉਹ ਵੀ ਪਿੰਡੋਂ ਪਿੰਡ ਤਿਆਰੀਆਂ ਖਿੱਚ ਰਹੇ ਹੈ।
ਹੂੰ ਹੂੰ
ਇਹਦੇ ਬਾਰੇ ਕੋਈ ਦੋ ਰਾਏ ਨਹੀਂ
ਜੀ
ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ
ਹੂੰ
ਉਸ ਮੁਕਾਬਲੇ ਦਾ ਪਹਿਲਾ ਇਮਤਿਹਾਨ ਜ਼ਰੂਰ ਹੈ, ਪਰ ਇਹ ਅੰਤਮ ਇਮਤਿਹਾਨ ਨਹੀਂ ਹੈ।
ਹੂੰ ਬਿਲਕੁਲ।
ਇਹ ਵੀ ਸਹੀ ਹੈ ਕਿ ਜਿਸ ਖੇਤਰ ਜਾਣੀ ਪੁਰਾਣਾ ਸੰਗਰੂਰ ਆਪਾਂ ਕਹਿ ਲਈਏ ਡਿਸਟ੍ਰਿਕਟ, ਉੱਥੇ ਜਦੋਂ ਇਹ ਬਰਸੀ ਮਨਾਈ ਜਾ ਰਹੀ ਹੈ ਤਾਂ ਟਕਸਾਲੀ ਅਕਾਲੀ ਇਲਾਕਾ, ਉਸ ਵੱਡੇ ਕੱਦਾਵਰ ਅਕਾਲੀ ਆਗੂ ਹੋਏ ਹੈ, ਐਸਜੀਪੀਸੀ ਦੇ ਪ੍ਰਧਾਨ ਹੋਏ ਹੈ, ਅਕਾਲੀ ਦਲ ਦੇ ਪ੍ਰਧਾਨ ਹੋਏ ਹੈ।
ਜੀ ਹੂੰ ਜੀ ਹੂੰ
ਉਸ ਖੇਤਰ ਦੇ ਵਿੱਚ ਦੋਹਾਂ ਅਕਾਲੀ ਦਲਾਂ ਵੱਲੋਂ ਬਰਸੀ ਰੱਖੀ ਗਈ ਹੈ।
ਜੀ।
ਇਮਤਿਹਾਨ ਦੇਖੋ ਹੁਣ ਟਕਸਾਲੀ ਅਕਾਲੀ ਕਿਸ ਦੇ ਹੱਕ 'ਚ ਫਤਵਾ ਦਿੰਦੇ ਆ, ਪਰ ਇਮਤਿਹਾਨ ਅਜੇ ਹੋਰ ਵੀ ਆਉਣਗੇ।
ਹੂੰ
ਜੇ ਆਪਾਂ ਇਸ ਪਹਿਲੇ ਇਮਤਿਹਾਨ ਦਾ ਜ਼ਿਕਰ ਕਰੀਏ ਕਿ ਕਿਸ ਕਦਰ ਜਿਹੜੀਆਂ ਵੱਡੀਆਂ ਅਕਾਲੀ ਦਲਾਂ ਦੀਆਂ ਹਸਤੀਆਂ ਉਹ ਆਪਣਾ ਆਪਣੇ ਤੌਰ ਤੇ ਲੱਗੀਆਂ ਹੋਈਆਂ ਉਸ ਦੀ ਕਾਮਯਾਬੀ ਦੇ ਲਈ ਕਿ ਕਾਨਫਰੰਸ ਅਸੀਂ ਕਿਸ ਕਦਰ ਕਾਮਯਾਬ ਕਰਨੀ ਹੈ।
ਜੀ ਹੂੰ
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਜਿਹੜਾ ਅਕਾਲੀ ਦਲ ਹੈ, ਜੇ ਉਸ ਦਾ ਜ਼ਿਕਰ ਕਰੀਏ ਉਹਦੇ ਨਾਲ ਨਾਲ ਵੀ ਵੱਡੇ ਕਈ ਕੱਦਾਵਰ ਅਕਾਲੀ ਆਗੂ ਆ ਜਿਹੜੇ ਤਿਆਰੀ 'ਚ ਲੱਗੇ ਹੋਏ ਆ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸ਼ਾਮਲ ਹੈ, ਇਕਬਾਲ ਸਿੰਘ ਝੁੰਦਾ ਜਿਹੜੇ ਕਿ ਪੰਜ ਮੈਂਬਰੀ ਕਮੇਟੀ ਦੇ ਕੱਦਾਵਰ ਆਗੂ ਹੈ, ਉਹ ਸ਼ਾਮਲ ਨੇ।
ਹੂੰ ਜੀ ਹੂੰ ਜੀ ਜੀ
ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਆ ਗੋਬਿੰਦ ਸਿੰਘ ਲੌਂਗੋਵਾਲ, ਉਹ ਨਾਲ ਨੇ।
ਹੂੰ ਹੂੰ ਜੀ।
ਬਰਨਾਲਾ ਦਾ ਜਿਹੜਾ ਮੁੱਖ ਮੰਤਰੀ ਰਹੇ ਹੈ ਸੁਰਜੀਤ ਸਿੰਘ ਬਰਨਾਲਾ, ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਇਸ ਅਕਾਲੀ ਦਲ ਦੇ ਨਾਲ ਖੜਾ।
ਜੀ
ਹੋਰ ਵੀ ਕਈ ਕੱਦਾਵਰ ਆਗੂ ਹੈ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਜਿਹੜਾ ਅਕਾਲੀ ਦਲ ਹੈ ਜਿਹਦੀ ਅਗਵਾਈ ਉਹ ਕਰ ਰਿਹਾ, ਉਹਦੇ ਨਾਲ ਲੱਗੇ ਹੈ, ਬਰਸੀ ਦੀ ਤਿਆਰੀ ਕੀਤੀ ਵੀ ਹੈ।
ਜੀ।
ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਤਾਂ ਹਨ ਨਹੀਂ, ਪਰ ਇੱਕ ਪੁਰਾਣਾ ਆਧਾਰ ਹੈ, ਉਹਨਾਂ ਦੇ ਹਮਾਇਤੀ ਵੀ ਪਿੰਡੋਂ ਪਿੰਡ ਲੱਗੇ ਹੋਏ ਹੈ।
ਜੀ ਜੀ
ਸੁਨੇਹਾ ਇੱਕੋ ਹੀ ਹੈ ਦੋਨਾਂ ਧਿਰਾਂ ਵੱਲੋਂ ਕਿ ਇਸ ਇਮਤਿਹਾਨ 'ਚ ਦੇਖਿਆ ਜਾਏਗਾ ਕਿ ਫਤਵਾ ਟਕਸਾਲੀ ਅਕਾਲੀ ਆਗੂ ਜਾਂ ਮਲਵਈ ਕਿਸ ਦੇ ਹੱਕ 'ਚ ਦਿੰਦੇ ਆ।
ਹੂੰ ਹੂੰ
ਸੰਤ ਲੌਂਗੋਵਾਲ ਦੀ ਬਰਸੀ, ਉਹਨਾਂ ਦੇ ਮੁੱਦਿਆਂ ਦੀ ਗੱਲ ਤਾਂ ਦੋਨੇ ਤਰ੍ਹਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨੀਆਂ ਕਰਨੀਆਂ, ਪਰ ਜੇ ਅਸਲ 'ਚ ਆਪਾਂ ਦੇਖੀਏ ਤਾਂ ਇਤਫਾਕ ਦੀ ਗੱਲ ਹੈ ਕਿ ਨਵਾਂ ਅਕਾਲੀ ਦਲ ਬਣਨ ਤੋਂ ਬਾਅਦ ਫੌਰੀ ਤੌਰ ਤੇ ਪਹਿਲਾ ਇਮਤਿਹਾਨ ਦੋਨਾਂ ਦਲਾਂ ਦੇ ਲਈ ਆਇਆ।
ਜੀ ਜੀ ਹੂੰ ਹੂੰ ਹੂੰ
ਉਹਨਾਂ 'ਚੋਂ ਕਿਹਨੂੰ ਵੱਡੀ ਹਮਾਇਤ ਮਿਲਦੀ ਹੈ, ਤਿਆਰੀ ਦੋਨਾਂ ਪਾਸਿਓਂ ਬਹੁਤ ਵੱਡੀ ਕੀਤੀ ਜਾ ਰਹੀ ਹੈ।
ਹੂੰ
ਔਰ ਇਹ ਵੀ ਹੈ ਕਿ ਇਸ ਤੋਂ ਅੱਗੇ ਜਿਹੜੇ ਵੀ ਦਲ ਨੂੰ ਚੰਗੀ ਭਰਵੀਂ ਹਮਾਇਤ ਮਿਲੇਗੀ, ਦੇਖੋ ਮੀਡੀਆ ਨੇ ਕਵਰ ਕਰਨਾ ਹੈ, ਰਾਜਸੀ ਪਾਰਟੀਆਂ ਨੇ ਵੀ ਨੋਟਿਸ ਲੈਣਾ ਹੈ, ਬਹਿਸਾਂ ਬਹਿਸਾਂ ਵੀ ਹੋਣਗੀਆਂ ਇਸ ਮੁੱਦੇ ਦੇ ਉੱਪਰ।
ਹੂੰ ਹੂੰ
ਜਿਹੜਾ ਅਕਾਲੀ ਦਲ ਵੱਡਾ ਇਕੱਠ ਜਾਂ ਵੱਡਾ ਹੁੰਗਾਰਾ ਲੈ ਜਾਏਗਾ, ਉਹ ਆਉਣ ਵਾਲੇ ਦਿਨਾਂ 'ਚ ਸੁਭਾਵਿਕ ਹੈ ਕਿ ਘੱਟੋ ਘੱਟ ਇਹਦਾ ਦਾਅਵੇਦਾਰੀ ਕਰੇਗਾ ਕਿ ਦੇਖੋ ਜੀ ਪੰਥ ਸਾਡੇ ਨਾਲ ਹੈ।
ਹੂੰ ਹੂੰ
ਹੁਣ ਜਿੱਦਾਂ ਹੁੰਦਾ ਲਕੀਰ ਤੋਂ ਖਿੱਚ ਕੇ ਦੌੜਨ ਵਾਲੀ ਗੱਲ ਹੈ, ਵੀਹ ਅਗਸਤ ਲਕੀਰ ਖਿੱਚੀ ਜਾ ਚੁੱਕੀ ਹੈ।
ਹੂੰ
ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ, ਦੋਨੇ ਆਪਣੋ ਆਪਣੇ ਅਕਾਲੀ ਦਲਾਂ ਦੀ ਅਗਵਾਈ ਕਰ ਰਹੇ ਹੈ।
ਹੂੰ
ਇੱਕ ਦੂਜੇ ਦੇ ਵਿਰੋਧ 'ਚ ਜੋ ਕੁਝ ਕਿਹਾ ਜਾ ਸਕਦਾ ਹੈ, ਕੌਣ ਟਕਸਾਲੀ ਹੈ, ਕੌਣ ਅਕਾਲ ਤਖਤ ਸਾਹਿਬ ਨੂੰ ਮੰਨਦਾ ਹੈ, ਕੌਣ ਭਗੌੜਾ ਹੈ, ਕੌਣ ਸੱਚਾ ਹੈ, ਕੌਣ ਝੂਠਾ ਹੈ, ਬਹੁਤ ਕੁਝ ਸ਼ਬਦਾਵਲੀ ਵਰਤਣ ਤੋਂ ਵੀ ਗੁਰੇਜ਼ ਨਹੀਂ ਕਰ ਰਹੇ ਇੱਕ ਦੂਜੇ ਦੇ ਖਿਲਾਫ। ਔਰ ਪਿਛਲੇ ਦਿਨਾਂ 'ਚ ਕਈ ਇਹੋ ਜਿਹੀਆਂ ਸ਼ਬਦਾਵਲੀਆਂ ਵੀ ਵਰਤੀਆਂ ਗਈਆਂ ਜਿਹੜੀਆਂ ਕਿ ਘੱਟੋ ਘੱਟ ਟਕਸਾਲੀ ਅਕਾਲੀ ਆਗੂਆਂ ਜਾਂ ਜਿਹੜੇ ਕਿਸੇ ਵੀ ਧਾਰਮਿਕ ਆਗੂ ਰਹੇ ਹੋਣ ਉਹਨਾਂ ਵੱਲੋਂ ਜਾਂ ਉਹਨਾਂ ਬਾਰੇ ਵਰਤੀਆਂ ਜਾਣੀਆਂ ਸ਼ੋਭਾ ਨਹੀਂ ਦਿੰਦੀਆਂ। ਸੋ ਬਹੁਤ ਘਮਸਾਨ ਪਿਆ ਵਾ ਦੋਨਾਂ ਅਕਾਲੀ ਦਲਾਂ ਦਾ। ਉਸ ਘਮਸਾਨ ਦਾ ਪਹਿਲਾ ਇਮਤਿਹਾਨ ਹੈ ਸੰਤ ਲੌਂਗੋਵਾਲ ਦੀ ਬਰਸੀ।
ਜੀ।
ਦੇਖਿਆ ਜਾਏਗਾ ਕਿ ਇਸ ਇਮਤਿਹਾਨ ਚੋਂ ਕੌਣ ਖਰਾ ਉਤਰਦਾ ਹੈ ਔਰ ਕਿਸ ਨੂੰ ਜਿਹੜਾ ਹੈਗਾ ਮਲਵਈ ਜਾਂ ਕਹੀਏ ਆਪਾਂ ਟਕਸਾਲੀ ਅਕਾਲੀ ਪੰਥਕ ਹਲਕੇ ਹਮਾਇਤ ਦੇਣਗੇ। ਜੀ
ਜੀ। ਸੋ ਸਾਬਕਾ ਪਾਰਲੀਮੈਂਟ ਮੈਂਬਰ ਰਹਿ ਚੁੱਕੇ ਨੇ ਹਰਿੰਦਰ ਸਿੰਘ ਖਾਲਸਾ ਨੇ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਹੈ, ਤੁਸੀਂ ਇਸ ਬਾਰੇ ਕੀ ਕਹੋਗੇ?
ਦੇਖੋ, ਆਪਾਂ ਗੱਲ ਕਰ ਰਹੇ ਹਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ, ਇੱਕ ਦੋ ਦਿਨ ਪਹਿਲਾਂ ਉਹਨਾਂ ਨੇ ਬਕਾਇਦਾ ਇਹ ਬਿਆਨ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੀ ਅਗਵਾਈ ਕਰ ਰਹੇ ਹੈ, ਉਹਨਾਂ ਚੋਂ ਕਈ ਆਗੂ ਹੈ ਜਿਹੜੇ ਸਾਡੇ ਨਾਲ ਸੰਪਰਕ 'ਚ ਹੈ, ਯਾਨੀ ਸਾਡੇ ਅਕਾਲੀ ਦਲ 'ਚ ਆਉਣਾ ਚਾਹੁੰਦੇ।
ਜੀ ਹੂੰ ਹੂੰ
ਹੁਣ ਦੇਖੋ, ਦੋਨੇ ਆਪਣੇ ਆਪ ਨੂੰ ਦਾਅਵੇਦਾਰੀਆਂ ਇਹੀ ਕਰਦੇ ਆ ਕਿ ਉਹ ਕਹਿੰਦੇ ਅਸੀਂ ਵੀ ਅਕਾਲੀ ਦਲ ਹੈ, ਉਹ ਕਹਿੰਦੇ ਅਸੀਂ ਵੀ ਅਕਾਲੀ ਦਲ ਹੈ।
ਜੀ ਹੂੰ
ਬਹੁਤ ਕੁਝ ਅਜੇ ਇਹਨਾਂ ਮਾਮਲਿਆਂ ਤੇ ਫੈਸਲਾ ਹੋਏਗਾ ਆਉਣ ਵਾਲੇ ਦਿਨਾਂ 'ਚ, ਪਰ ਫਿਲਹਾਲ ਦਾਅਵੇਦਾਰੀਆਂ ਬਰਾਬਰ ਦੀਆਂ ਕੀਤੀਆਂ ਜਾ ਰਹੀਆਂ।
ਜੀ।
ਭਾਈ ਖਾਲਸਾ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਪਾਰਲੀਮੈਂਟ ਮੈਂਬਰ ਰਹੇ ਹੈ, ਉਹਨਾਂ ਨੇ ਇੱਕ ਦਿਨ ਪਹਿਲਾਂ ਜੁਆਇਨ ਕੀਤਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਅਗਵਾਈ ਵਾਲੇ ਅਕਾਲੀ ਦਲ ਨੂੰ।
ਜੀ। ਹੂੰ
ਸੋ ਇਹ ਵੀ ਸੁਭਾਵਿਕ ਹੈ ਕਿ ਹੁਲਾਰਾ ਤਾਂ ਮਿਲਣਾ ਹੀ ਮਿਲਣਾ ਹੈ, ਕਿਉਂਕਿ ਖਾਲਸਾ ਜੀ ਪਾਰਲੀਮੈਂਟ ਮੈਂਬਰ ਹੋਣ ਦੇ ਨਾਲ ਨਾਲ ਇੱਕ ਆਪਣਾ ਰਾਜਸੀ ਤੇ ਧਾਰਮਿਕ ਪਿਛੋਕੜ ਵੀ ਰੱਖਦੇ ਹੈ।
ਜੀ।
ਜਿਹੜੇ ਅਕਾਲੀ ਦਲ ਨਾਲ ਆ ਕੇ ਖੜੇ ਹੋ ਗਏ ਹੈ, ਕੁਦਰਤੀ ਗੱਲ ਹੈ ਕਿ ਉਹਦੇ ਹੱਕ 'ਚ ਗੱਲ ਤਾਂ ਤੁਰੇਗੀ ਤੁਰੇਗੀ।
ਹੂੰ ਹੂੰ
ਪਰ ਇਮਤਿਹਾਨ ਅਜੇ ਕਈ ਤਰ੍ਹਾਂ ਦੇ ਹੋਰ ਆਉਣੇ ਆ ਸਾਹਮਣੇ। ਅਕਾਲੀ ਦਲ ਦਾ ਦਫ਼ਤਰ ਕਿਹਦੇ ਕੋਲੇ ਜਾਏਗਾ, ਤਕੜੀ ਚੋਣ ਨਿਸ਼ਾਨ ਕਿਸ ਨੂੰ ਮਿਲੇਗੀ, ਇਸ ਤਰ੍ਹਾਂ ਮੈਦਾਨ ਦੇ ਵਿੱਚ ਜਿਹੜਾ ਆਉਣ ਵਾਲੇ ਸਮੇਂ 'ਚ ਰੈਲੀਆਂ ਹੋਣਗੀਆਂ।
ਹੂੰ
ਹੁਣ ਤਾਂ ਆਪਾਂ ਸਿਰਫ ਤੇ ਸਿਰਫ ਜਿਹੜਾ ਹੈਗਾ ਸੰਤ ਲੌਂਗੋਵਾਲ ਦੀ ਬਰਸੀ ਦੀ ਰੈਲੀ ਦੀ ਗੱਲ ਕਰ ਰਹੇ ਹਾਂ, ਪਰ ਅਗਲੇ ਦਿਨਾਂ 'ਚ ਹੋਰ ਵੀ ਰੈਲੀਆਂ, ਹੋਰ ਵੀ ਧਾਰਮਿਕ ਪ੍ਰੋਗਰਾਮ ਹੋਣਗੇ, ਜਿਹਦੇ 'ਚ ਇੱਕ ਪਾਸੇ ਸੁਖਬੀਰ ਬਾਦਲ ਅਗਵਾਈ ਕਰ ਰਿਹਾ, ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ।
ਜੀ। ਜੀ।
ਕੌਣ ਇਸ ਨਿਤਾਰੇ 'ਚ ਖਰਾ ਉਤਰੇਗਾ? ਸੋ ਕਈ ਤਰ੍ਹਾਂ ਦੇ ਇਮਤਿਹਾਨ ਹੈ, ਚੋਣ ਕਮਿਸ਼ਨ ਤੱਕ ਵੀ ਗੱਲਾਂ ਜਾਣਗੀਆਂ, ਹੋ ਸਕਦਾ ਹੈ ਕਾਨੂੰਨੀ ਮਾਮਲੇ ਵੀ ਇੱਕ ਦੂਜੇ ਨੂੰ ਚੁਣੌਤੀ ਤੱਕ ਆਉਣ।
ਹੂੰ ਹੂੰ
ਸੋ ਕਾਫੀ ਕੁਝ ਜਿਵੇਂ ਕਹਿੰਦੇ ਆ, ਪਾਣੀ ਪੁਲਾਂ ਹੇਠ ਦੀ ਨਿਕਲ ਕੇ ਜਾਏਗਾ ਕਿ ਕਿਹੜਾ ਅਕਾਲੀ ਦਲ ਸਰਵਾਈਵ ਕਰੇਗਾ, ਕਿਸ ਨੂੰ ਵੱਡੀ ਹਮਾਇਤ ਮਿਲੇਗੀ।
ਹੂੰ
ਪਰ ਫਿਲਹਾਲ ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਸੰਤ ਲੌਂਗੋਵਾਲ ਦੀ ਬਰਸੀ ਨੂੰ ਲੈ ਕੇ, ਜੇ ਆਪਾਂ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਲੀਡਰਸ਼ਿਪ ਦਾ ਘੱਟੋ ਘੱਟ ਸੰਗਰੂਰ ਦਾ ਜਾਂ ਵੱਡੇ ਅਕਾਲੀ ਦਲ ਦਾ ਹਿੱਸਾ ਜਿਹੜਾ ਹੈਗਾ, ਉਹ ਸੰਤ ਲੌਂਗੋਵਾਲ ਦੀ ਬਰਸੀ ਦੇ ਉੱਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਖੜਾ ਹੁੰਦਾ ਦਿਖਾਈ ਦੇ ਰਿਹਾ ਜੀ।
ਜੀ। ਸੋ ਅਗਲਾ ਮੁੱਦਾ ਲਵਾਂਗੇ, ਜਿੱਥੇ ਕਿ ਤਰਨਤਾਰਨ ਜਿਮਨੀ ਚੋਣ ਜੋ ਕਿ ਸੀਟ ਖਾਲੀ ਹੋਈ ਪਈ ਹੈ, ਇਸ ਦੇ ਵਿੱਚ ਹੁਣ ਕਾਫੀ ਜਿਹੜੀ ਦਾਅਵੇਦਾਰੀਆਂ ਵੀ ਨੇ। ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਨੇ, ਸੋ ਉਹਨਾਂ ਦਾ ਉਹਨਾਂ ਦੇ ਵੱਲੋਂ ਕੋਈ ਵੀ ਕੈਂਡੀਡੇਟ ਇੱਥੇ ਐਲਾਨਿਆ ਜਾ ਸਕਦਾ ਹੈ। ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਕਿ ਇੱਥੇ ਕਾਂਗਰਸ ਵੀ ਹੈ ਤੇ ਨਾਲ ਹੀ ਬੀਜੇਪੀ ਵੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਜਿਹੜੀ ਹੈ ਤਰਨਤਾਰਨ ਦੀ ਜਿਹੜੀ ਇਹ ਸੀਟ ਹੈ ਕਿਸ ਦੇ ਹੱਥ ਵਿੱਚ ਜਾ ਸਕਦੀ ਹੈ?
ਬਿਲਕੁਲ, ਜਿਹੜਾ ਹੈਗਾ ਦੇਖੋ ਸੀਟ ਜਾਣ ਦਾ ਮਾਮਲਾ ਅਜੇ ਥੋੜਾ ਅਗਲੇ ਦਿਨਾਂ 'ਚ ਆਪਾਂ ਇਸ ਮਾਮਲੇ ਤੇ ਨਿਰਣਾ ਕਰ ਸਕਦੇ ਹਾਂ ਜਾਂ ਕਮੈਂਟਸ ਕਰ ਸਕਦੇ ਹਾਂ ਕਿ ਕਿਸ ਦੇ ਹੱਕ 'ਚ ਜਾ ਸਕਦੀ ਹੈ।
ਜੀ
ਪਰ ਫਿਲਹਾਲ ਜਿਹੜਾ ਹੈਗਾ ਮੈਦਾਨ ਭਖਣਾ ਸ਼ੁਰੂ ਹੋ ਗਿਆ।
ਜੀ।
ਜਦੋਂ ਤੱਕ ਸਵਾਲ ਆਪ ਵਾਲਿਆਂ ਨੇ ਆਪਣੇ ਉਮੀਦਵਾਰ ਨੂੰ ਲਿਆਂਦਾ, ਭਾਜਪਾ ਨੇ ਇੱਕ ਦਿਨ ਪਹਿਲਾਂ ਹੀ ਆਪਣੇ ਉਮੀਦਵਾਰ ਨੂੰ ਲਿਆਂਦਾ, ਅਕਾਲੀ ਦਲ ਜਿਹਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਹਨਾਂ ਨੇ ਵੀ ਮੈਡਮ ਰੰਧਾਵਾ ਮੈਦਾਨ 'ਚ ਉਤਾਰਿਆ ਚੋਣ ਮੈਦਾਨ ਦੇ ਵਿੱਚ।
ਹੂੰ ਜੀ
ਤੇ ਹੁਣ ਰਹੀ ਗੱਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਅਕਾਲੀ ਦਲ ਦੀ, ਇਹਨਾਂ ਨੇ ਆਪਣੇ ਜੇ ਪੱਤੇ ਖੋਲ੍ਹਣੇ ਆ ਕਿ ਕਿਸ ਉਮੀਦਵਾਰ ਨੂੰ ਉਤਾਰਦੇ ਆ ਨਹੀਂ ਉਤਾਰਦੇ, ਤਾਂ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ।
ਹੂੰ ਜੀ ਹੂੰ
ਪਰ ਜੋ ਜਾਣਕਾਰੀ ਸੂਤਰਾਂ ਮੁਤਾਬਕ ਆ ਰਹੀ ਹੈ ਉਹਦੇ ਮੁਤਾਬਕ ਇਹ ਜ਼ਰੂਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਜਿਹੜਾ ਅਕਾਲੀ ਦਲ ਹੈ, ਉਹ ਦੂਜੇ ਅਕਾਲੀ ਦਲਾਂ ਨਾਲ, ਜਿਹਨਾਂ 'ਚ ਇੱਕ ਦੀ ਅਗਵਾਈ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਪਾਰਲੀਮੈਂਟ ਮੈਂਬਰ ਆ ਇਸ ਵੇਲੇ ਜੇਲ੍ਹ 'ਚ ਬੈਠੇ ਹੈ, ਤੇ ਹੋਰ ਕੋਈ ਜਿਹੜੀਆਂ ਪੰਥਕ ਧਿਰਾਂ ਉਹ ਸਾਂਝੇ ਤੌਰ ਤੇ ਯਤਨ ਕਰ ਰਹੀਆਂ ਹੈ ਕਿ ਇੱਕ ਸਾਂਝਾ ਉਮੀਦਵਾਰ ਅਕਾਲੀ ਦਲਾਂ ਵੱਲੋਂ ਦਿੱਤਾ ਜਾਵੇ।
ਜੀ ਹੂੰ
ਸੋ ਇਸ ਤਰ੍ਹਾਂ ਦੀ ਲੜਾਈ ਵੀ ਬਣਦੀ ਨਜ਼ਰ ਆ ਰਹੀ ਹੈ ਇਸ ਵੇਲੇ, ਜਿਹੜੀ ਕਿ ਅਗਲੇ ਦਿਨਾਂ 'ਚ ਸਪਸ਼ਟ ਹੋਏਗੀ। ਇੱਕ ਪਾਸੇ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਅਕਾਲੀ ਦਲ ਜਿਹਦੀ ਅਗਵਾਈ ਉਹ ਕਰ ਰਹੇ ਆ, ਉਹ ਹੋਣਗੇ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਤੇ ਉਹਨਾਂ ਦੇ ਹਮਾਇਤੀ ਜਿਹੜੇ ਉਹਨਾਂ ਦੇ ਨਾਲ ਖੜੇ ਆ, ਪੰਜ ਮੈਂਬਰੀ ਕਮੇਟੀ ਦੇ ਆਗੂ, ਉਹ ਤਾਂ ਹਨ ਹੀ ਹਨ, ਪਰ ਦੂਜੇ ਅਕਾਲੀ ਦਲ ਜਾਂ ਪੰਥਕ ਧਿਰਾਂ ਤੋਂ ਵੀ ਹਮਾਇਤ ਲੈਣ ਜਾਂ ਹਮਾਇਤ ਦੇਣ ਦਾ ਯਤਨ ਕਰਨਗੇ।
ਹੂੰ
ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਉਹਦੇ ਮੁਤਾਬਕ ਇੰਨੀ ਗੱਲ ਜ਼ਰੂਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਆਪਣੇ ਤੌਰ ਤੇ ਜਾਂ ਆਪਣੇ ਅਕਾਲੀ ਦਲ ਵੱਲੋਂ ਕੋਈ ਉਮੀਦਵਾਰ ਨਹੀਂ ਐਲਾਨਣਗੇ, ਸਾਂਝੇ ਤੌਰ ਤੇ ਫੈਸਲਾ ਹੋਏਗਾ।
ਜੀ ਜੀ
ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਅਕਾਲੀ ਦਲ ਦੇ ਵਿੱਚੋਂ ਵੀ ਹੋ ਸਕਦਾ ਹੈ ਜਾਂ ਕਿਸੇ ਦੂਜੀ ਪੰਥਕ ਧਿਰ ਦਾ ਉਮੀਦਵਾਰ ਵੀ ਹੋ ਸਕਦਾ ਹੈ।
ਹੂੰ
ਪਰ ਇਹ ਗੱਲ ਜ਼ਰੂਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਉਮੀਦਵਾਰ ਤਾਂ ਆਏਗਾ ਹੀ ਆਏਗਾ।
ਜੀ
ਜਿਹੜੀ ਅਸਲ ਜਿਹੜੀ ਦਰਸ਼ਕਾਂ ਨਾਲ ਗੱਲ ਸਾਂਝ ਆਪਾਂ ਜਿਸ ਗੱਲ ਦੀ ਪਾ ਰਹੇ ਹਾਂ ਉਹ ਇਹ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਜਿੱਥੇ ਦੂਜੀਆਂ ਵਿਰੋਧੀ ਪਾਰਟੀਆਂ ਰਾਜਸੀ ਧਿਰਾਂ ਨਾਲ ਮੁਕਾਬਲਾ ਹੋਏਗਾ, ਉੱਥੇ ਅਕਾਲੀ ਦਲ ਦੇ ਦੋਵੇਂ ਧੜੇ ਗਿਆਨੀ ਹਰਪ੍ਰੀਤ ਸਿੰਘ ਤੇ ਸੁਖਬੀਰ ਬਾਦਲ ਉਹ ਵੀ ਆਹਮਣੋ ਸਾਹਮਣੇ ਖੜੇ ਨਜ਼ਰ ਆਉਣਗੇ।
ਹੂੰ ਜੀ ਹੂੰ
ਔਰ ਇਹਦੇ 'ਚ ਇਹ ਵੀ ਦੇਖਿਆ ਜਾਏਗਾ ਕਿ ਮਝੈਲ ਮਾਝੇ ਦਾ ਹਲਕਾ ਤਰਨਤਾਰਨ ਜਿਹੜਾ ਟਕਸਾਲੀ ਮਝੈਲ ਹੈ ਹਲਕਾ ਹੈ, ਔਰ ਜਿੱਥੇ ਪਹਿਲਾਂ ਜਿਹੜਾ ਆਪ ਵਾਲੇ ਉੱਥੇ ਹੁੰਦੇ ਜਿਹੜੇ ਹੈਗੇ ਵਿਧਾਇਕ ਰਹਿ ਚੁੱਕੇ ਹੈ, ਤੇ ਹੁਣ ਵੀ ਉਹ ਮਜ਼ਬੂਤੀ ਨਾਲ ਲੜਾਈ ਦੇਗੀ ਆਮ ਆਦਮੀ ਪਾਰਟੀ।
ਹੂੰ ਹੂੰ ਜੀ
ਕੀ ਮੁੜ ਕੇ ਆਪ ਵਾਲੇ ਸੱਤਾ 'ਚ ਆਉਂਦੇ ਆ ਉਸ ਹਲਕੇ ਦੇ ਅੰਦਰ, ਜਾਂ ਜਿਹੜਾ ਹੈਗਾ ਭਾਜਪਾ ਜੋ ਦਾਅਵਾ ਕਰ ਰਹੀ ਹੈ, ਭਾਜਪਾ ਨੇ ਜਿਸ ਕਦਰ ਆਪਣਾ ਜ਼ੋਰ ਅਜ਼ਮਾਈ ਸ਼ੁਰੂ ਕੀਤੀ ਵੀ ਹੈ, ਉਹਨਾਂ ਨੂੰ ਕੋਈ ਹੁੰਗਾਰਾ ਮਿਲਦਾ ਹੈ।
ਜੀ ਹੂੰ
ਤੇ ਕਾਂਗਰਸ ਵੀ ਆਪਣੇ ਤੌਰ ਤੇ ਜੇ ਕਾਂਗਰਸ ਨੇ ਵੀ ਸੋਚ ਸਮਝ ਕੇ, ਜਿੱਦਾਂ ਕਹਿੰਦੇ ਨਾ ਪੰਜਾਬੀ 'ਚ ਫੂਕ ਫੂਕ ਕੇ ਪੈਰ ਧਰਨਾ ਜਾਂ ਬੋਚ ਬੋਚ ਕੇ ਪੈਰ ਧਰਨਾ, ਸੋ ਕਾਂਗਰਸ ਵੀ ਬੜਾ ਸੰਭਲ ਸੰਭਲ ਕੇ ਚੱਲ ਰਹੀ ਹੈ, ਕਿਉਂਕਿ ਕਾਂਗਰਸ ਦੀ ਕੋਸ਼ਿਸ਼ ਹੋਏਗੀ ਕਿ ਅਸੀਂ ਵੀ ਅਜਿਹਾ ਉਮੀਦਵਾਰ ਦੇਈਏ ਜਿਹੜਾ ਘੱਟੋ ਘੱਟ ਜ਼ਬਰਦਸਤ ਟੱਕਰ ਦੇ ਸਕੇ।
ਜੀ ਹੂੰ ਹੂੰ ਜੀ
ਹੁਣ ਇੱਕ ਪਾਸੇ ਤਾਂ ਉਹ ਰਾਜਸੀ ਧਿਰਾਂ ਜਿਹਨਾਂ ਦੀ ਕਾਂਗਰਸ ਹੈ, ਭਾਜਪਾ ਹੈ, ਆਪ ਹੈ, ਜਿਹੜੀ ਜਿੱਤ ਦੀ ਲੜਾਈ ਲੜ ਰਹੀਆਂ, ਤੇ ਦੂਜੇ ਪਾਸੇ ਅਕਾਲੀ ਦਲ ਦੇ ਦੋਨੇ ਧੜੇ ਆ ਜਿਹਨਾਂ ਸੁਖਬੀਰ ਬਾਦਲ ਆਪਾਂ ਜ਼ਿਕਰ ਕਰ ਹੀ ਰਹੇ ਹਾਂ ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਅਕਾਲੀ ਦਲ, ਦੋਨੇ ਜਿੱਥੇ ਜਿੱਤ ਦੀ ਲੜਾਈ ਲੜਨਗੇ ਉੱਥੇ ਨਾਲ ਹੀ ਇਹ ਵੀ ਫਤਵਾ ਹੋਏਗਾ ਕਿ ਕਿਹੜੇ ਅਕਾਲੀ ਦਲ ਨੂੰ ਵੱਧ ਤਰਨਤਾਰਨ ਦੇ ਲੋਕ ਵੋਟ ਦਿੰਦੇ ਆ ਜਾਂ ਕਿਹਦੇ ਹੱਕ 'ਚ ਨਾਲ ਖੜੇ ਹੁੰਦੇ ਆ।
ਹੂੰ ਜੀ ਜੀ ਹੂੰ ਹੂੰ ਜੀ ਹੂੰ
ਜਿੱਦਾਂ ਆਪਾਂ ਸ਼ੁਰੂ 'ਚ ਜ਼ਿਕਰ ਕੀਤਾ ਸੀ, ਕਮੈਂਟਸ ਕੀਤਾ ਸੀ ਕਿ ਇਮਤਿਹਾਨ ਇੱਕ ਨਹੀਂ ਹੈ, ਕਈ ਇਮਤਿਹਾਨਾਂ ਦੀ ਗੁਜ਼ਰਨਾ ਪਏਗਾ।
ਹੂੰ
ਸੋ ਅਕਾਲੀ ਦਲ ਜਿਹੜਾ ਲੰਬੇ ਪੈਂਡੇ ਲੰਬੀ ਲੜਾਈ ਦੇ ਪੰਧ ਤੇ ਪੈ ਗਿਆ, ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ ਕਿ ਇਸ ਦੌਰ 'ਚੋਂ ਨਿਕਲ ਕੇ ਕਿਹੜਾ ਅਕਾਲੀ ਦਲ ਅੱਗੇ ਆਉਂਦਾ ਹੈ।
ਹੂੰ
ਕਿਹਨੂੰ ਮਜ਼ਬੂਤੀ ਮਿਲਦੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਅਕਾਲੀ ਦਲ ਜਿਹੜਾ ਪਹਿਲਾਂ ਵੀ ਕਾਫੀ ਮੁਸ਼ਕਲ ਦੌਰ ਚੋਂ ਨਿਕਲ ਰਿਹਾ ਹੈ। ਖਾਸ ਤੌਰ ਤੇ ਜਦੋਂ ਆਪਾਂ ਦੋ ਦਸੰਬਰ ਦੀ ਗੱਲ ਕਰਦੇ ਹਾਂ, ਫਸੀਲ ਤੋਂ ਜਿਸ ਕਦਰ ਸਿੰਘ ਸਾਹਿਬਾਨ ਨੇ ਫਤਵਾ ਦਿੱਤਾ, ਤਨਖਾਹ ਲਾਈ, ਉਹ ਤਨਖਾਹ ਨਿਭਾਈ ਵੀ ਗਈ।
ਜੀ। ਹੂੰ ਜੀ।
ਉਹਦੇ ਬਾਵਜੂਦ ਜਿਹੜਾ ਹੈਗਾ ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਜਿਹੜਾ ਪੰਥਕ ਹਲਕਾ 'ਚੋਂ ਹੁੰਗਾਰਾ ਮਿਲਣਾ ਹੈ, ਨਹੀਂ ਮਿਲਣਾ, ਉਹ ਜਿੱਦਾਂ ਆਪਾਂ ਲੌਂਗੋਵਾਲ ਬਰਸੀ ਦੀ ਗੱਲ ਕਰਦੇ ਹਾਂ, ਤੇ ਦੂਜਾ ਇਮਤਿਹਾਨ ਹੋਏਗਾ ਤਰਨਤਾਰਨ ਦੀ ਚੋਣ, ਕਿ ਉਹਦੇ ਚੋਂ ਕਿਸ ਧਿਰ ਨੂੰ ਹਮਾਇਤ ਮਿਲਦੀ ਹੈ, ਸੋ ਦੇਖਿਆ ਜਾਏਗਾ।
ਹੂੰ ਜੀ।
ਉੱਥੇ ਵੀ ਮੁਕਾਬਲਾ ਹੀ ਹੈ, ਜਿੱਥੇ ਦੂਜੀਆਂ ਧਿਰਾਂ ਨਾਲ ਮੁਕਾਬਲਾ, ਉੱਥੇ ਅਕਾਲੀ ਦਲਾਂ ਦਾ ਆਪਸ ਵਿੱਚ।
ਹੂੰ
ਦੇਖੋ, ਅਕਾਲੀ ਦਲ ਪਹਿਲਾਂ ਵੀ ਰਿਹਾ, ਐਸੀ ਗੱਲ ਨਹੀਂ, ਸਿਮਰਨਜੀਤ ਸਿੰਘ ਬਾਦਲ, ਸਿਮਰਨਜੀਤ ਸਿੰਘ ਮਾਨ ਵਾਲਾ ਅਕਾਲੀ ਦਲ ਹੈ, ਹੋਰ ਅਕਾਲੀ ਧੜੇ ਵੀ ਹੈ, ਪਰ ਕਿ ਰਵਾਇਤੀ ਅਕਾਲੀ ਦਲ ਲੰਬੇ ਸਮੇਂ ਜਿਹੜਾ ਸੱਤਾ 'ਚ ਰਿਹਾ ਹੋਵੇ, ਸ਼੍ਰੋਮਣੀ ਅਕਾਲੀ ਦਲ ਜਿਹਦੀ ਅਗਵਾਈ ਪ੍ਰਕਾਸ਼ ਸਿੰਘ ਬਾਦਲ ਕਰਦੇ ਰਹੇ ਹੋਣ, ਪੰਜ ਵਾਰੀ ਮੁੱਖ ਮੰਤਰੀ ਰਿਹਾ ਹੋਵੇ, ਉਹਦੇ ਚੋਂ ਜੇ ਧੜਾ ਟੁੱਟ ਕੇ ਵੱਡੀ ਪੱਧਰ ਉੱਤੇ ਅਲੱਗ ਹੋ ਕੇ ਖੜਾ ਹੋਇਆ, ਇਹੋ ਜਿਹਾ ਮੁਕਾਬਲਾ ਜਾਂ ਇਹੋ ਜਿਹਾ ਵਿਰੋਧ ਪਹਿਲੀ ਵਾਰੀ ਦੇਖਣ ਨੂੰ ਮਿਲੇਗਾ, ਕਿਉਂਕਿ ਦੋਨੇ ਹੀ ਰਵਾਇਤੀ ਧਿਰਾਂ ਦੀ ਅਗਵਾਈ ਕਰਦੇ ਆ ਰਹੇ ਆ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ
ਇਹ ਜ਼ਰੂਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਪਹਿਲੀ ਵਾਰ ਮੌਕਾ ਮਿਲਿਆ, ਧਾਰਮਿਕ ਹਸਤੀ ਵੀ ਰਹੇ ਹੈ, ਔਰ ਉਹਨਾਂ ਤੇ ਉਸ ਤਰ੍ਹਾਂ ਦੀ ਗੱਲ ਨਹੀਂ ਜਿਹੜਾ ਪਿਛਲੇ ਤਰ੍ਹਾਂ ਰਵਾਇਤੀ ਜਿਹੜੇ ਅਕਾਲੀ ਲੀਡਰਸ਼ਿਪ ਆ ਉਹਨਾਂ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਸੀ ਜਾਂ ਦੋਸ਼ ਲੱਗਦੇ ਰਹੇ ਆ, ਕਿਉਂਕਿ ਨਾ ਤਾਂ ਉਹ ਕਦੇ ਵਿਧਾਇਕ ਰਹੇ ਆ, ਨਾ ਹੀ ਕੈਬਨਿਟ 'ਚ ਰਹੇ ਆ, ਤੇ ਸਰਕਾਰਾਂ ਹੰਢਾਉਣ ਤਾਂ ਦੂਰ ਦੀ ਗੱਲ ਹੈ।
ਜੀ।
ਸੋ ਇੱਕ ਲੀਡਰ ਦੇ ਤੌਰ ਤੇ ਅਗਵਾਈ ਕਰਨਗੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੀ ਵੀ ਅਜ਼ਮਾਇਸ਼ ਹੋਏਗੀ ਕਿ ਆਪਣੀ ਪਾਰਟੀ ਨੂੰ ਕਿੱਥੋਂ ਤੱਕ ਲੈ ਕੇ ਜਾਂਦੇ, ਕਿੰਨੀ ਕਾਮਯਾਬੀ ਮਿਲਦੀ ਹੈ।
ਹੂੰ ਜੀ। ਹੂੰ
ਸੋ ਤਰਨਤਾਰਨ ਵੀ ਮੈਦਾਨ ਭਖ ਚੁੱਕਾ ਜਿਹੜਾ ਦੋਨਾਂ ਅਕਾਲੀ ਦਲਾਂ ਲਈ ਵੀ ਇਮਤਿਹਾਨ ਹੋਏਗਾ ਕਿ ਕਿਹੜਾ ਅਕਾਲੀ ਦਲ ਜਿੱਤਣ ਦੀ ਗੱਲ ਤਾਂ ਹੈ ਹੀ ਹੈ, ਪਰ ਕਿਹੜਾ ਅਕਾਲੀ ਦਲ ਦੋਨਾਂ ਚੋਂ ਅੱਗੇ ਜਾਏਗਾ।
ਜੀ।
ਜੀ
ਸੋ ਅਗਲਾ ਮੁੱਦਾ ਲੈਂਦੇ ਹਾਂ ਜਿੱਥੇ ਕਿ ਕਿਸਾਨਾਂ ਦਾ ਹੈ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚਾ ਦੀ ਇੱਕ ਸੂਬਾ ਪੱਧਰੀ ਇੱਕ ਅਹਿਮ ਮੀਟਿੰਗ ਸਮਰਾਲਾ 'ਚ ਹੋਣ ਜਾ ਰਹੀ ਹੈ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਹੁਣ ਕਿਸਾਨ ਇੱਥੇ ਇਕੱਠੇ ਹੋ ਰਹੇ ਨੇ, ਕੀ ਲੱਗਦਾ ਹੈ ਕਿ ਕੁਝ ਵੱਡਾ ਐਲਾਨ ਕਰਨਗੇ ਜਾਂ ਕਿਹੜੇ ਮੁੱਦੇ ਨੇ ਜਿਹੜੇ ਇਹ ਵਿਚਾਰਨਗੇ?
ਦੇਖੋ, ਸੰਯੁਕਤ ਕਿਸਾਨ ਮੋਰਚਾ ਆਪਾਂ ਜਿਹਦੀ ਅਗਵਾਈ ਰਾਜੇਵਾਲ ਹੋਣੀ ਕਰ ਰਹੇ ਹੈ, ਡਾਕਟਰ ਦਰਸ਼ਨਪਾਲ ਕਰ ਰਹੇ ਹੈ, ਉਗਰਾਹਾਂ ਜੀ ਉਹਦੀ ਅਗਵਾਈ ਕਰ ਰਹੇ ਹੈ, ਬਹੁਤ ਵੱਡੇ ਕਦਾਵਰ ਆਗੂ ਦੇ ਸਾਰੇ।
ਜੀ। ਜੀ।
ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਹੈ, ਸੰਯੁਕਤ ਕਿਸਾਨ ਮੋਰਚਾ ਜਿਹਨੂੰ ਗੈਰ ਅਸੀਂ ਕਹਿੰਦੇ ਆ, ਉਹ ਵੀ ਲੜਾਈ ਲੜ ਰਿਹਾ, ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ।
ਜੀ। ਜੀ।
ਸਰਵਣ ਸਿੰਘ ਪੰਧੇਰ ਹੋਣੀ ਵੀ ਤੇ ਹੋਰ ਆਪਣੀਆਂ ਵੱਖ-ਵੱਖ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਵੀ ਇਸ ਲੜਾਈ 'ਚ ਸ਼ਾਮਲ ਆ।
ਜੀ।
ਮੁੱਦਾ ਇੱਕੋ ਹੀ ਸੀ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ।
ਜੀ। ਜੀ।
ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਨੇ ਕੁਝ ਮਹੀਨੇ ਪਹਿਲਾਂ ਇਹ ਪਾਲਿਸੀ ਦਾ ਐਲਾਨ ਕੀਤਾ, ਪਰ ਹੁਣ ਕੁਝ ਦਿਨ ਪਹਿਲਾਂ ਇਹ ਪਾਲਿਸੀ ਵਾਪਸ ਲੈ ਲਈ ਗਈ ਹੈ, ਕੈਬਨਿਟ ਨੇ ਵੀ ਮੋਹਰ ਲਾਤੀ ਹੈ।
ਹੂੰ ਬਿਲਕੁਲ।
ਤੇ ਹੁਣ ਜਿਸ ਆਪਾਂ ਸੰਯੁਕਤ ਕਿਸਾਨ ਮੋਰਚੇ ਦਾ ਜ਼ਿਕਰ ਕਰ ਰਹੇ ਹਾਂ, ਉਹਨਾਂ ਵੱਲੋਂ ਸਤਾਰਾਂ ਅਗਸਤ ਨੂੰ ਸਮਰਾਲਾ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਹੈ।
ਜੀ। ਜੀ।
ਮੇਰੀ ਜਾਣਕਾਰੀ ਮੁਤਾਬਕ ਮੀਟਿੰਗ ਦਾ ਮੁੱਦਾ ਇਹੀ ਹੈ ਕਿ ਕੀ ਜਿਹੜਾ ਹੈਗਾ ਚੌਵੀ ਨੂੰ ਸਮਰਾਲਾ ਦੇ ਅੰਦਰ ਜੇਤੂ ਕਿਸਾਨ ਰੈਲੀ ਰੱਖੀ ਜਾਏ ਜਾਂ ਨਾ ਰੱਖੀ ਜਾਏ।
ਜੀ।
ਸਮਝਿਆ ਜਾ ਰਿਹਾ ਕਿ ਕਿਸਾਨ ਆਗੂਆਂ ਦੀ ਇੱਕ ਰਾਏ ਬਣ ਰਹੀ ਹੈ ਕਿ ਸਾਨੂੰ ਜੇਤੂ ਕਿਸਾਨ ਰੈਲੀ ਰੱਖਣੀ ਚਾਹੀਦੀ ਹੈ।
ਜੀ।
ਸੋ ਅੰਤਮ ਫੈਸਲਾ ਤਾਂ ਸਤਾਰਾਂ ਦੀ ਜਿਹੜੀ ਮੀਟਿੰਗ ਆ ਰਹੀ ਹੈ ਉਹਦੇ 'ਚ ਹੀ ਹੋਏਗਾ, ਪਰ ਜੋ ਨਜ਼ਰ ਆ ਰਿਹਾ, ਜੋ ਸੋਰਸਸ ਕਹਿ ਰਹੇ ਉਹਦੇ ਮੁਤਾਬਕ ਇਹ ਹੈ ਕਿ ਚੌਵੀ ਅਗਸਤ ਨੂੰ ਸਮਰਾਲਾ ਦੇ ਵਿੱਚ ਵੱਡੀ ਪੱਧਰ ਤੇ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਇਕੱਠੇ ਹੋਣਗੇ ਔਰ ਲੈਂਡ ਪੂਲਿੰਗ ਪਾਲਿਸੀ ਦੇ ਮੁਕਾਬਲੇ 'ਚ ਜਿਸ ਕਦਰ ਉਹਨਾਂ ਨੇ ਰੈਲੀ ਰੱਖੀ ਹੈ ਔਰ ਉਹ ਲੈਂਡ ਪੂਲਿੰਗ ਪਾਲਿਸੀ ਰੱਦ ਕਰਵਾਈ ਹੈ ਕਿ ਜੇਤੂ ਰੈਲੀ ਦੇ ਰੂਪ ਦੇ ਵਿੱਚ ਉਹਨਾਂ ਵੱਲੋਂ ਆਪਣਾ ਪ੍ਰੋਗਰਾਮ ਰੱਖਿਆ ਜਾ ਰਿਹਾ।
ਹੂੰ। ਜੀ। ਜੀ।
ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਹ ਕਹਿੰਦੇ ਰਹੇ ਹੈ ਕਿ ਅਸੀਂ ਕਿਸਾਨਾਂ ਦੀ ਸਹਿਮਤੀ ਨਾਲ ਹੀ ਪ੍ਰੋਗਰਾਮ ਬਣਾਉਣਾ ਸੀ, ਜੋ ਸਹਿਮਤ ਨਹੀਂ ਹੈ ਤਾਂ ਲੈਂਡ ਪੂਲਿੰਗ ਪਾਲਿਸੀ ਵੀ ਅਸੀਂ ਰੱਦ ਕਰ ਦਿੱਤੀ ਹੈ।
ਹੂੰ। ਜੀ।
ਪਰ ਕਿਸਾਨਾਂ ਨੇ ਆਪਣੇ ਤੌਰ ਤੇ ਫੈਸਲਾ ਲੈਣਾ ਹੈ। ਉਹਨਾਂ ਦਾ ਦਾਅਵਾ ਇਹ ਹੈ ਕਿ ਲੈਂਡ ਪੂਲਿੰਗ ਪਾਲਿਸੀ ਆਪਣੇ ਤੌਰ ਤੇ ਵਾਪਸ ਨਹੀਂ ਲਈ ਗਈ, ਸਾਡੇ ਦਬਾਅ ਕਾਰਨ, ਰੈਲੀਆਂ ਕਾਰਨ ਜਿਹੜੀ ਹੈਗੀ ਹੈ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਵਾਪਸ ਲਈ ਗਈ ਹੈ। ਹਾਲਾਂਕਿ ਪੰਜਾਬ ਦੀਆਂ ਵੱਖ ਵੱਖ ਰਾਜਸੀ ਪਾਰਟੀਆਂ ਵੀ ਇਹਦਾ ਵਿਰੋਧ ਕਰਦੀਆਂ ਰਹੀਆਂ ਕਿਉਂਕਿ ਮੁੱਦਾ ਕਿਸਾਨੀ ਦਾ ਹੈ, ਇਸ ਕਰਕੇ ਦੂਜੀਆਂ ਜਿਹੜੀਆਂ ਰਾਜਸੀ ਧਿਰਾਂ ਉਹਨਾਂ ਨੇ ਵਿਰੋਧ ਜ਼ਰੂਰ ਕੀਤਾ ਹੈ।
ਜੀ।
ਪਰ ਸਮਰਾਲਾ ਦੇ ਵਿੱਚ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਚੌਵੀ ਅਗਸਤ ਨੂੰ ਜੇ ਕਿਸਾਨਾਂ ਦੀ ਰੈਲੀ ਹੋ ਰਹੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਤਾਂ ਉਹ ਜੇਤੂ ਰੈਲੀ ਦੇ ਰੂਪ ਵਿੱਚ ਹੀ ਹੋਏਗੀ ਔਰ ਦੇਖਿਆ ਜਾਏਗਾ ਕਿ ਉੱਥੇ ਹੋਰ ਜਿਹੜੇ ਕਿਸਾਨੀ ਨਾਲ ਜੁੜੇ ਮੁੱਦੇ ਆ ਉਹਨਾਂ ਦੀ ਕਿਸਾਨਾਂ ਆਗੂਆਂ ਵੱਲੋਂ ਗੱਲਬਾਤ ਕੀਤੀ ਜਾਂਦੀ ਹੈ ਜਾਂ ਕੋਈ ਨਵਾਂ ਪ੍ਰੋਗਰਾਮ ਵੀ ਲਿਖਿਆ ਜਾਂਦਾ ਹੈ।
ਜੀ।
ਜੀ
ਜੀ। ਸੋ ਹੁਣ ਗੱਲ ਕਰਾਂਗੇ ਪੰਜਾਬ ਦਾ ਅਹਿਮ ਮੁੱਦਾ ਜੋ ਕਿ ਇਸ ਵੇਲੇ ਕਾਫੀ ਗਰਮਾਇਆ ਹੋਇਆ ਹੈ, ਕਿਉਂਕਿ ਜਿਹੜੇ ਪੰਜਾਬ ਦੇ ਕਈ ਪਿੰਡ ਨੇ, ਮੌਨਸੂਨ ਵੀ ਚੱਲ ਰਿਹਾ ਹੈ, ਪਰ ਇਸੇ ਵਿਚਾਲੇ ਜਿਹੜਾ ਮੀਂਹ ਪੈ ਰਿਹਾ ਉਹ ਅੱਤ ਦਾ ਮੀਂਹ ਹੈ। ਸੋ ਬਰਸਾਤੀ ਪਾਣੀ ਦਾ ਜਿਹੜਾ ਨਿਕਾਸ ਨਹੀਂ ਹੈ, ਇਸੇ ਕਰਕੇ ਕਈ ਸ਼ਹਿਰਾਂ ਦੇ ਜਿਹੜੇ ਮੁਹੱਲੇ ਨੇ ਉਹ ਵੀ ਜਿਹੜੇ ਨੇ ਮੀਨਸ ਘਰਾਂ 'ਚ ਪਾਣੀ ਵੜ ਚੁੱਕਿਆ। ਸੋ ਪਿੰਡਾਂ ਦੀ ਜੇਕਰ ਅਸੀਂ ਗੱਲ ਕਰਦੇ ਹਾਂ, ਪਿੰਡਾਂ ਦੇ ਵਿੱਚ ਵੀ ਜਿਹੜਾ ਹੜ੍ਹਾਂ ਦਾ ਪਾਣੀ ਹੈ, ਹਿਮਾਚਲ ਤੋਂ ਅਸੀਂ ਲਗਾ ਲਈਏ ਜਾਂ ਫਿਰ ਡੈਮ ਵਧਣ ਕਾਰਨ ਜਿਹੜਾ ਬਰਸਾਤੀ ਪਾਣੀ ਜਿਹੜਾ ਡੈਮ 'ਚ ਇਕੱਠਾ ਹੋ ਜਾਂਦਾ, ਉਸ ਤੋਂ ਬਾਅਦ ਉਹਨੂੰ ਰਿਲੀਜ਼ ਕਰਦੇ ਨੇ, ਜੋ ਕਿ ਜਾ ਕੇ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਆਉਂਦਾ ਹੈ।
ਜੀ
ਪਰ ਉਹ ਹੁਣ ਜਾ ਕੇ ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੇ ਜਿਹੜਾ ਹੈ ਕਾਫੀ ਤਬਾਹੀ ਮਚਾਈ ਹੋਈ। ਸੋ ਪਾਣੀ ਅਸੀਂ ਫੁਟੇਜ ਵੀ ਵੇਖਦੇ ਹਾਂ, ਵੀਡੀਓਜ਼ ਵੀ ਵੇਖਦੇ ਹਾਂ, ਜਿਸ ਦੇ ਵਿੱਚ ਜਿਹੜੇ ਪਿੰਡਾਂ ਦਾ ਕਾਫੀ ਨੁਕਸਾਨ ਹੋਇਆ ਹੈ, ਪਿੰਡ ਦੇ ਪਿੰਡ ਡੁੱਬ ਚੁੱਕੇ ਨੇ। ਪੰਜਾਬ ਦੇ ਅੱਠ ਪਿੰਡਾਂ ਦੀ ਅਸੀਂ ਗੱਲ ਕਰ ਰਹੇ ਹਾਂ। ਸੋ ਅੱਠ ਦੇ ਪਿੰਡ ਨੇ ਜਿਹੜੇ ਕਿ ਉਹ ਇਹਦੀ ਪਾਣੀ ਦੀ ਮਾਰ ਦੇ ਹੇਠ ਨੇ। ਸੋ ਤੁਸੀਂ ਕੀ ਕਹਿਣਾ ਚਾਹੋਗੇ ਕਿ ਸਰਕਾਰ ਨੂੰ ਜਿਹੜਾ ਹੈ, ਪੰਜਾਬ ਸਰਕਾਰ ਨੂੰ ਇਸ ਬਾਰੇ ਕੀ ਕਰਨਾ ਚਾਹੀਦਾ ਹੈ ਜੋ ਕਿ ਇਸ ਦੀ ਰੋਕਥਾਮ ਕੀਤੀ ਜਾ ਸਕੇ?
ਬਿਲਕੁਲ ਅਹਿਮ ਮੁੱਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਵੱਖ-ਵੱਖ ਪਿੰਡਾਂ 'ਚੋਂ, ਕਸਬਿਆਂ 'ਚੋਂ, ਸ਼ਹਿਰਾਂ 'ਚੋਂ ਜਿਹੜੀਆਂ ਰਿਪੋਰਟਸ ਆ ਰਹੀਆਂ, ਸ਼ਹਿਰਾਂ ਦਾ ਤਾਂ ਇਹ ਹੈ ਕਿ ਕਈ ਜਗ੍ਹਾ ਦੇ ਉੱਤੇ ਸਮੱਸਿਆ ਜਿਹੜੀ ਆਰਜ਼ੀ ਤੌਰ ਤੇ ਹੈ ਉਹ ਹੱਲ ਹੋ ਜਾਏਗੀ ਜਾਂ ਹੋ ਗਈ ਹੋਏਗੀ, ਪਰ ਪਿੰਡਾਂ ਦੇ ਵਿੱਚ ਜਿਹੜੇ ਫਿਰੋਜ਼ਪੁਰ ਦੇ ਪਿੰਡਾਂ ਦੀ ਆਪਾਂ ਗੱਲ ਕਰ ਲਈਏ, ਕਪੂਰਥਲਾ ਦੇ ਪਿੰਡਾਂ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦੇ ਪਿੰਡਾਂ ਦੀ ਗੱਲ ਕਰ ਲਈਏ, ਮੋਗਾ ਦਾ ਕੁਝ ਇਲਾਕਾ ਹੈਗਾ, ਕਾਫੀ ਪਿੰਡ ਇਹੋ ਜਿਹੇ ਜਿਹੜੇ ਬਿਆਸ ਜਾਂ ਸਤਲੁਜ ਦੇ ਨੇੜੇ ਤੇੜੇ ਪੈਂਦੇ ਆ, ਜਾਣੀ ਕਈ ਕਿਲੋਮੀਟਰ ਦਾ ਘੇਰਾ ਉਹਨਾਂ ਦਾ ਨੇੜੇ ਪੈ ਜਾਂਦਾ ਹੈ।
ਜੀ। ਹੂੰ।
ਉਸ ਮੁਤਾਬਕ ਜਿਸ ਕਦਰ ਜਿਹੜਾ ਹੈਗਾ ਇਸ ਵੇਲੇ ਵੱਡੀ ਮਾਤਰਾ ਜਿਹੜਾ ਪਾਣੀ ਆ ਰਿਹਾ ਹਿਮਾਚਲ ਤੋਂ ਵਧੇਰੇ ਬਾਰਿਸ਼ਾਂ ਕਾਰਨ, ਉਹਦੇ ਕਾਰਨ ਚਾਹੇ ਸਤਲੁਜ ਹੈ ਚਾਹੇ ਬਿਆਸ ਹੈ, ਉਹ ਆਪਣੇ ਕਿਨਾਰਿਆਂ ਤੋਂ ਉੱਪਰ ਦੀ ਵਗਣਾ ਸ਼ੁਰੂ ਹੋ ਗਿਆ ਤੇ ਉਹਦਾ ਨੇੜੇ ਤੇੜੇ ਦੇ ਇਲਾਕਿਆਂ 'ਚ ਹਜ਼ਾਰਾਂ ਏਕੜਾਂ ਦੀ ਫਸਲ ਦਾ ਨੁਕਸਾਨ ਹੋਇਆ। ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ ਕਿ ਕਿਸਾਨ ਕਿਸ ਕਦਰ ਪਰੇਸ਼ਾਨ ਹੈ, ਕਿਉਂਕਿ ਜਿਹਨਾਂ ਦੀ ਫਸਲ ਹੀ ਡੁੱਬ ਗਈ, ਕਿਸਾਨ ਦੀ ਫਸਲ ਡੁੱਬ ਗਈ ਤਾਂ ਸਮਝੋ ਕਿ ਕਿਸਾਨ ਡੁੱਬ ਗਿਆ, ਇਸ ਤੋਂ ਵੱਧ ਨੁਕਸਾਨ ਕੋਈ ਹੋ ਨਹੀਂ ਸਕਦਾ।
ਜੀ
ਕਿਸਾਨ ਆਪਣੇ ਬਚਾਅ ਦੀ ਗੱਲ ਕਰ ਰਿਹਾ, ਉਹਨਾਂ ਦਾ ਬਹੁਤ ਭਰਤੀ ਮੁਸ਼ਕਲਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਉਹਨਾਂ ਨੂੰ ਪੈ ਰਿਹਾ। ਮਿਸਾਲ ਵਜੋਂ ਇਕੱਲਾ ਕਿਸਾਨਾਂ ਦੀ ਆਪਣੀ ਜ਼ਿੰਦਗੀ ਦਾ ਸਵਾਲ ਨਹੀਂ ਜਾਂ ਪੈਸੇ ਟਕੇ ਦਾ ਫਸਲ ਦਾ ਮਾਮਲਾ ਨਹੀਂ, ਜਿਹੜਾ ਉਹਨਾਂ ਦਾ ਮਾਲ ਡੰਗਰ ਹੈ, ਉਹਨਾਂ ਦੇ ਨੀਰੇ ਦਾ, ਹਰੇ ਚਾਰੇ ਦਾ, ਉਹਦੀ ਵੱਡੀ ਸਮੱਸਿਆ ਹੈ ਕਿ ਡੰਗਰਾਂ ਦੇ ਲਈ ਖਾਣ ਦਾ ਪ੍ਰਬੰਧ ਕਿੱਥੋਂ ਹੋਏਗਾ, ਉਹਨਾਂ ਲਈ ਚਾਰਾ ਕਿੱਥੋਂ ਆਏਗਾ, ਕਿਉਂਕਿ ਖੇਤਾਂ 'ਚ ਤਾਂ ਪਾਣੀ ਭਰ ਗਿਆ ਕਿ ਵੀ ਸ਼ਾਇਦ ਜਿਹੜਾ ਜੇ ਅਸੀਂ ਸਮਾਨ ਛੱਡ ਕੇ ਜਾਵਾਂਗੇ ਤਾਂ ਹੋ ਸਕਦਾ ਕਿ ਸਾਡਾ ਸਮਾਨ ਜਿਹੜਾ ਹੈਗਾ ਚੋਰੀ ਹੋ ਜਾਏਗਾ, ਤੋ ਜਾਣਾ ਨਹੀਂ ਚਾਹੁੰਦੇ, ਜਾਂਦੇ ਨਹੀਂ ਹੈ। ਸੋ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਦੇ ਵਿੱਚ ਘਿਰਿਆ ਹੋਇਆ ਪੰਜਾਬ। ਵੱਖ-ਵੱਖ ਇਲਾਕਿਆਂ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਪਾਣੀ ਘਟੇਗਾ ਤਾਂ ਮੁਸੀਬਤ ਘਟ ਸਕਦੀ ਹੈ, ਨਹੀਂ ਤਾਂ ਵੱਡੀ ਪੱਧਰ 'ਤੇ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ ਕਿਸਾਨਾਂ ਨੂੰ, ਕਿਉਂਕਿ ਫਸਲ ਤਾਂ ਉਹਨਾਂ ਦੀ ਬਰਬਾਦ ਹੋਈ ਹੋਈ ਹੈ, ਪਰ ਦਰਿਆਵਾਂ ਦੇ ਪਾਣੀ ਦੇ ਨਾਲ ਜਿਹੜਾ ਹੈਗਾ ਦਰਿਆਵਾਂ ਦੀ ਜਿਹੜੀ ਮਿੱਟੀ ਆ ਉਹ ਵੀ ਜਦੋਂ ਆ ਕੇ ਖੇਤਾਂ 'ਚ ਭਰ ਜਾਂਦੀ ਹੈ ਤਾਂ ਉਹਨਾਂ ਦੀ ਖੇਤ ਜਾਂ ਕਹਿ ਲਈਏ ਫਸਲ ਕਹਿ ਲਈਏ ਤੇ ਜ਼ਮੀਨ ਵੀ ਬਰਬਾਦ ਹੋ ਜਾਂਦੀ ਹੈ।
ਹੂੰ ਹੂੰ
ਔਰ ਉਹ ਗੁਹਾਰ ਕਰ ਰਹੇ ਆ, ਮੰਗ ਕਰ ਰਹੇ ਆ ਸਰਕਾਰ ਤੋਂ ਕਿ ਸਾਡੀ ਮਦਦ ਕਰੀ ਜਾਵੇ, ਫਸਲਾਂ ਵੀ ਬਰਬਾਦ ਹੋਈਆਂ ਔਰ ਪਸ਼ੂਆਂ ਦੇ ਚਾਰੇ ਦਾ ਵੀ ਪ੍ਰਬੰਧ ਕੀਤਾ ਜਾਏ।
ਹੂੰ ਹੂੰ
ਜੀ
ਜੀ ਸੋ ਅਸੀਂ ਪਾਣੀਆਂ ਦੀ ਗੱਲ ਕਰ ਰਹੇ ਹਾਂ, ਸੋ ਦੱਸਣਾ ਚਾਹਾਂਗੇ ਕਿ ਉੱਤਰਾਖੰਡ ਦੇ ਵਿੱਚ ਵੀ ਤੇ ਨਾਲ ਹੀ ਜਿਹੜਾ ਹੈ ਉੱਥੇ ਕਾਫੀ ਤਬਾਹੀ ਹੋਈ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਇਹ ਜਿਹੜਾ ਹੈ ਦਰਿਆਵਾਂ ਦਾ ਪਾਣੀ ਹੈ ਕਾਫੀ ਤਬਾਹੀ ਮਚਾਈ ਹੈ, ਜਿਹੜਾ ਹੈ ਕੁੱਲ ਮਿਲਾ ਕੇ ਜਾਨੀ ਮਾਲੀ ਨੁਕਸਾਨ ਵੀ ਕਾਫੀ ਹੋਇਆ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਇਹ ਆਫਤ ਆਉਂਦੀ ਹੈ, ਕੁਦਰਤੀ ਆਫਤ ਆਉਂਦੀ ਹੈ, ਕਿਤੇ ਨਾ ਕਿਤੇ ਇਹ ਜਿਹੜੀ ਸਰਕਾਰਾਂ ਦੀ ਗਲਤੀ ਹੈ ਜਾਂ ਫਿਰ ਜਿਹੜੇ ਉੱਥੇ ਵਸਾਏ ਗਏ ਜਿਹੜੀ ਉਹਨਾਂ ਦੀ ਪ੍ਰਾਪਰਟੀ ਲਗਾ ਲਓ ਸੀ ਉਹ ਵੀ ਇੱਥੇ ਕੁਦਰਤ ਦੇ ਅੱਗੇ ਮੀਨਸ ਅੜਿੱਕਾ ਬਣਦੀਆਂ ਨੇ?
ਦੇਖੋ, ਬਿਲਕੁਲ ਕੁਦਰਤੀ ਆਫਤ ਤਾਂ ਹੈ ਹੀ ਹੈ। ਜਦੋਂ ਆਪਾਂ ਹਿਮਾਚਲ ਦੀ, ਉੱਤਰਾਖੰਡ ਦੀ ਜਾਂ ਹੋਰ ਜਿਹੜੇ ਪਹਾੜੀ ਇਲਾਕੇ ਦੇਖਦੇ ਹਾਂ, ਜੰਮੂ ਕਸ਼ਮੀਰ ਦੀ ਗੱਲ ਕਰੀਏ, ਕਈ ਜਗ੍ਹਾ 'ਤੇ ਬੱਦਲ ਫਟਿਆ, ਵੱਡੀ ਪੱਧਰ 'ਤੇ ਤਬਾਹੀ ਹੋਈ ਹੈ, ਉਹ ਤਾਂ ਕੁਦਰਤੀ ਕਰੋਪੀ ਦੀ ਗੱਲ ਸਮਝ ਆਉਂਦੀ ਹੈ।
ਜੀ ਜੀ
ਪਰ ਜਦੋਂ ਪੰਜਾਬ 'ਚ ਪਾਣੀ ਵੱਖ-ਵੱਖ ਖੇਤਰਾਂ 'ਚ ਫੈਲਦਾ ਹੈ, ਦਰਿਆਵਾਂ ਦੇ ਵਿੱਚ ਆਉਂਦਾ ਹੈ, ਤਾਂ ਜਿਸ ਤਰ੍ਹਾਂ ਪਿੰਡਾਂ ਦੇ ਲਿੰਕ ਟੁੱਟਦੇ ਆ, ਪੁਲ ਟੁੱਟਦੇ ਆ, ਸੜਕਾਂ ਬਰਬਾਦ ਹੁੰਦੀਆਂ, ਕਿਧਰੇ ਮੌਕੇ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹੁੰਦੀਆਂ। ਹੁਣ ਮੈਂ ਦੇਖ ਰਿਹਾ, ਦੇਖੋ ਮੰਤਰੀ ਜਿਹੜਾ ਆਪਣਾ ਆਪਣੇ ਹਲਕਿਆਂ ਜਾ ਰਿਹਾ, ਲੋਕਾਂ ਨੂੰ ਭਰੋਸਾ ਦੇ ਰਿਹਾ, ਹੱਲਾਸ਼ੇਰੀ ਦੇ ਰਿਹਾ ਕਿ ਅਸੀਂ ਤੁਹਾਡੇ ਨਾਲ ਹਾਂ, ਤੁਹਾਡੀ ਮੁਸੀਬਤ ਦੀ ਘੜੀ 'ਚ ਤੁਹਾਡੀ ਮਦਦ ਕਰਾਂਗੇ।
ਹੂੰ
ਇਹ ਸਹੀ ਹੈ, ਪਰ ਕਿ ਹੜ੍ਹ ਆਉਣ ਤੋਂ ਪਹਿਲਾਂ, ਮੌਨਸੂਨ ਕੋਈ ਅਚਾਨਕ ਤਾਂ ਆਉਂਦੀ ਨਹੀਂ, ਉਸ ਤੋਂ ਪਹਿਲਾਂ ਪ੍ਰਬੰਧ ਕਰਨ ਦੀ ਲੋੜ ਹੈ। ਕਿਸ ਕਦਰ ਜਿਹੜਾ ਸਫਾਈਆਂ ਕਰਨ ਦੀ ਲੋੜ ਹੈ, ਚਾਹੇ ਡਰੇਨ ਸਿਸਟਮ ਹੈ, ਚਾਹੇ ਨਹਿਰਾਂ ਦੀ ਸਫਾਈ ਹੈ, ਚਾਹੇ ਦਰਿਆਵਾਂ ਦੇ ਕਿਨਾਰੇ ਮਜ਼ਬੂਤ ਕਰਨ ਦੀ ਗੱਲ ਹੈ। ਜਦੋਂ ਬਾਰਿਸ਼ਾਂ ਆ ਜਾਂਦੀਆਂ ਫਿਰ ਤਾਂ ਨਾ ਡਰੇਨਾਂ ਦੀ ਸਫਾਈ ਹੋਵੇ ਤੇ ਨਾ ਹੀ ਦਰਿਆਵਾਂ ਦੇ ਕਿਨਾਰੇ ਮਜ਼ਬੂਤ ਹੋ ਸਕਦੇ, ਕਿਉਂਕਿ ਬਾਰਿਸ਼ ਦੇ ਵਿੱਚ ਕੁਝ ਵੀ ਨਹੀਂ ਹੋ ਸਕਦਾ। ਸੋ ਸਮਾਂ ਰਹਿੰਦਿਆਂ ਪ੍ਰਬੰਧ ਕਰਨ ਦੀ ਲੋੜ ਹੈ।
ਹੂੰ
ਦੂਜੀ ਗੱਲ, ਕਿਤੇ ਲੋਕਾਂ ਨੂੰ ਗਿਲਾ ਸ਼ਿਕਵਾ ਵੀ ਇਹ ਹੈ ਕਿ ਜੋ ਸਾਡੀ ਬਰਬਾਦੀ ਹੋ ਜਾਂਦੀ ਹੈ ਹੜ੍ਹਾਂ ਕਾਰਨ, ਉਹ ਬਰਬਾਦੀ ਤਾਂ ਕਹਿੰਦੇ ਅਸੀਂ ਭੁਗਤਦੇ ਹਾਂ, ਪਰ ਜਿਹੜੇ ਗੁਆਂਢੀ ਸੂਬੇ ਹੈ, ਹਰਿਆਣਾ ਦੀ ਗੱਲ ਕਰਦੇ ਆ, ਰਾਜਸਥਾਨ ਦੀ ਗੱਲ ਕਰਦੇ ਆ, ਜਦੋਂ ਪਾਣੀ ਲੈਣਾ ਹੁੰਦਾ ਉਦੋਂ ਤਾਂ ਕਹਿੰਦੇ ਸਾਡਾ ਹਿੱਸਾ ਬਣਦਾ ਹੈ, ਸਾਨੂੰ ਮਿਲਣਾ ਚਾਹੀਦਾ।
ਹੂੰ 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 ਹੂੰ
ਹੁਣ ਕਹਿੰਦੇ ਕਿਸੇ ਨੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਮੈਂ ਕਿਸਾਨ ਦੇ ਮੂੰਹੋਂ ਸੁਣ ਰਿਹਾ ਸੀ, ਉਹ ਹਰਿਆਣਾ ਦੇ ਮੁੱਖ ਮੰਤਰੀ ਦਾ ਨਾਂ ਲੈ ਕੇ ਜ਼ਿਕਰ ਕਰ ਰਹੇ ਸੀ ਕਿ ਹਰਿਆਣਾ ਦੇ ਮੁੱਖ ਮੰਤਰੀ ਲਗਾਤਾਰ ਕਹਿੰਦੇ ਆ ਕਿ ਜੀ ਸਾਨੂੰ ਪੰਜਾਬ ਪਾਣੀ ਦਾ ਹਿੱਸਾ ਨਹੀਂ ਦਿੰਦਾ, ਸਾਡਾ ਹਿੱਸਾ ਬਣਦਾ, ਪਾਣੀ ਮਿਲਣਾ ਚਾਹੀਦਾ।
ਹੂੰ ਜੀ ਹੂੰ
ਹੁਣ ਕਿਉਂ ਨਹੀਂ ਕਹਿੰਦੇ ਸੈਣੀ ਸਾਹਿਬ ਬੋਲਦੇ ਕਿ ਜਦੋਂ ਅਸੀਂ ਆਫਤ ਦਾ ਸਾਹਮਣਾ ਕਰ ਰਹੇ ਹਾਂ, ਸਾਡੀ ਕੋਈ ਮਦਦ ਕਰਨ, ਸਾਨੂੰ ਕੋਈ ਅਨਾਜ ਭੇਜਣ ਜਾਂ ਕੋਈ ਹੋਰ ਸਾਡੇ ਹੀਲਾ ਕਰਨ।
ਹੂੰ
ਜਦੋਂ ਬਿਪਤਾ ਦਾ ਸਾਹਮਣਾ ਕਰਨਾ ਪੈਂਦਾ ਤਾਂ ਇਕੱਲਾ ਪੰਜਾਬ ਸਾਹਮਣਾ ਕਰਦਾ, ਤੇ ਜਦੋਂ ਪਾਣੀ ਲੈਣਾ ਹੁੰਦਾ ਦੂਜੇ ਸੂਬੇ ਆ ਕੇ ਖੜੇ ਹੋ ਜਾਂਦੇ।
ਹੂੰ
ਇਹ ਜਿਹੜਾ ਵਿਤਕਰਾ ਹੈਗਾ ਇਹਨੂੰ ਵੀ ਦੂਰ ਕਰਨ ਦੀ ਲੋੜ ਹੈ।
ਜੀ
ਔਰ ਇਹ ਵੀ ਕਿਹਾ ਜਾ ਰਿਹਾ ਕਿਸਾਨਾਂ ਵੱਲੋਂ ਕਿ ਕੇਂਦਰ ਨੂੰ ਵੀ ਇਸ ਮਾਮਲੇ ਦਖਲ ਦੇਣਾ ਚਾਹੀਦਾ ਕਿ ਕੇਂਦਰ ਜਿਹੜਾ ਹੈਗਾ ਸਾਡੀ ਮਦਦ ਕਰੇ, ਸਾਡੀ ਬਾਂਹ ਫੜੇ।
ਹੂੰ
ਜਿੱਡੀ ਵੱਡੀ ਪੱਧਰ ਤੇ ਨੁਕਸਾਨ ਹੋ ਰਿਹਾ, ਸ਼ਾਇਦ ਪੰਜਾਬ ਸਰਕਾਰ ਦੇ ਉਹਦੀ ਭਰਪਾਈ ਕਰਨਾ ਆਪਣੇ ਆਪ 'ਚ ਇਕੱਲਿਆਂ ਦੇ ਵੱਸ ਦੀ ਗੱਲ ਨਹੀਂ, ਕੇਂਦਰ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹ ਕੌਮੀ ਪੱਧਰ ਦੀ ਇੱਕ ਆਫਤ ਹੈ ਤੇ ਆਫਤ ਦੇ ਵਿੱਚ ਪੰਜਾਬ ਦੀ ਮਦਦ ਵੀ ਹੋਣੀ ਚਾਹੀਦੀ ਹੈ, ਜਿੱਦਾਂ ਦੂਜੇ ਸੂਬਿਆਂ 'ਚ ਕੀਤੀ ਜਾ ਰਹੀ ਹੈ। ਜੀ।
ਜੀ, ਸੋ ਇਸ ਦੇ ਨਾਲ ਹੀ ਵੇਲਾ ਹੋ ਚਲੇ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਲਈ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਅਹਿਮ ਤੇ ਭਖਦੇ ਮਸਲਿਆਂ ਦੇ ਨਾਲ। ਇਸ ਦੇ ਨਾਲ ਤੁਸੀਂ ਤੋਂ ਆਗਿਆ, ਧੰਨਵਾਦ।